ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਛੋਟੀ ਜਿਹੀ ਵੀਡੀਓ ਲੈ ਕੇ ਆਏ ਆ, ਨਵਾਂ ਬਲੌਗ। ਤੇ ਅੱਜ ਆਪਾਂ ਬਾਜਵਾ ਫਾਰਮ ਕੋਲ ਆਏ ਆ ਤੇ ਬਾਜਵਾ ਜੀ ਥੋੜੇ ਜਿਹੇ ਛੋਟਾ ਜਿਹਾ ਬਿਜ਼ਨਸ ਕਰਦੇ ਨੇ ਤੇ ਤੁਹਾਨੂੰ ਪਰਿਚੈ ਲੈਂਦੇ ਆ ਕੀ ਬਿਜ਼ਨਸ ਕਰਦੇ ਤੇ ਕੀ ਉਹਦੇ ਵਿੱਚ ਬੈਨੀਫਿਟ ਹੈ। ਤੇ ਆਜੋ ਇਹਨਾਂ ਕੋਲ ਪਰਿਚੈ ਲੈਂਦੇ ਆ। ਲੋ ਜੀ, ਬਾਜਵਾ ਫਾਰਮ ਕੋਲ ਅਸੀਂ ਪੁੱਜ ਗਏ ਆ ਤੇ ਆ ਦੇਖੋ, ਇਹ ਇੱਕ ਬਿਜ਼ਨਸ ਕਰਦੇ ਆ ਜੋ ਕਿ ਬੱਕਰੀਆਂ ਪਾਲਣ ਦਾ ਬਿਜ਼ਨਸ ਕਰਦੇ ਆ। ਤੇ ਇਹਨਾਂ ਕੋਲ ਆਪਾਂ ਪੁੱਛਾਂਗੇ ਹੁਣ ਤੇ ਕਿਵੇਂ ਇਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ ਸੀਗਾ ਤੇ ਕੀ ਇਹ ਚ ਬੈਨੀਫਿਟ ਹੈ ਤੇ ਕੀ ਇਹਨਾਂ ਲਾਭ ਜਾਂ ਹਾਨੀ ਹੈ, ਤੇ ਦੱਸਣਗੇ ਤੁਹਾਨੂੰ ਬਾਜਵਾ ਜੀ। ਬਾਜਵਾ ਕੀਰਤਨ, ਹਾਂਜੀ ਦੱਸੋ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਬਹੁਤ ਵਧੀਆ। ਤੇ ਹੁਣ ਦੱਸੋ ਤੁਸੀਂ ਮੇਰੇ ਚੈਨਲ ਵਾਲਿਆਂ ਨੂੰ ਇਹ ਚੀਜ਼ ਦੱਸੋ ਕਿ ਇਹ ਇਹਨਾਂ ਨੂੰ ਬਿਜ਼ਨਸ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ।
ਹਾਂਜੀ।
ਕਿੰਨੇ ਬੱਕਰਿਆਂ ਦੀ ਸ਼ੁਰੂਆਤ ਕੀਤੀ ਸੀਗੀ ਤੇ ਕਿਵੇਂ ਤੁਸੀਂ ਮਤਲਬ ਕਿ ਇਹਦੀ ਸ਼ੁਰੂਆਤ ਕੀਤੀ ਹੈ?
ਅਸੀਂ ਸ਼ੁਰੂਆਤ ਕੀਤੀ ਸੀ ਦੋ ਬੱਕਰੀਆਂ ਤੋਂ, ਦੋ ਬੱਕਰੀਆਂ ਤੋਂ ਕੀਤੀ ਸ਼ੁਰੂਆਤ।
ਹਾਂਜੀ।
ਬਾਕੀ ਇਹਨਾਂ ਦੇ ਬੱਚੇ ਆ ਜਿਹੜੇ।
ਹਾਂਜੀ।
ਹੈਂ। ਨਹੀਂ, ਮਤਲਬ ਕਿ ਤਿਆਰ ਹੋ ਜਾਂਦਾ, ਛੇ ਮਹੀਨਿਆਂ ਬਾਅਦ ਤਿਆਰ ਹੋ ਜਾਂਦੇ ਆ ਤੇ ਅਸੀਂ ਕੱਢ ਛੱਡੀਦੇ ਆ।
ਹਾਂਜੀ ਹਾਂਜੀ। ਤੇ ਕਿੰਨੇ ਬੱਚਿਆਂ ਤੋਂ ਕੰਮ ਤਿਆਰ ਕੀਤਾ ਸੀਗਾ ਜੀ?
ਚਾਰਾਂ ਤੋਂ ਜੀ, ਇਹ ਦੋ ਦੋ ਬੱਕਰੀਆਂ ਹੈਗੀਆਂ, ਦੋ ਬੱਕਰੇ ਹੈਗੇ, ਉਹਨਾਂ ਤੋਂ ਕੰਮ ਸਟਾਰਟ ਕੀਤਾ ਸੀਗਾ।
ਆਹ ਦੇਖੋ। ਹਾਂਜੀ।
ਅਸੀਂ ਤਾਂ ਅੰਦਰ ਵੀ ਬੰਨੇ ਪਿਆ, ਤੁਹਾਨੂੰ ਦਿਖਾਣਾ ਬਾਅਦ ਵਿੱਚ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਵਧੀਆ ਬਿਜ਼ਨਸ, ਕੋਈ ਔਖਾ ਨਹੀਂ ਹੈਗਾ।
ਹਾਂਜੀ।
ਥੋੜਾ ਬਹੁਤੇ ਚਾਰਾ ਖਾਂਦੇ ਆ, ਇੰਨਾ ਖਰਚਾ ਨਹੀਂ, ਫੀਡ ਪਾਈ ਦੀ ਇਹਨਾਂ ਨੂੰ।
ਹਾਂਜੀ। ਹਾਂਜੀ।
ਜੋ ਵੀ ਹੋਏ ਜਿੱਦਾਂ ਜੋ ਕਹਿ ਦਈਏ ਰੁੱਖਾਂ ਦੇ ਪੱਤੇ ਪੁੱਤੇ ਖਾ ਲੈਂਦੇ ਆ ਜਿਹੜੇ।
ਹੂੰ। ਹਾਂਜੀ।
ਵਧੀਆ, ਇੰਨਾ ਖੁਰਾਕ ਵੀ ਨਹੀਂ ਖਾਂਦੇ, ਠੀਕ ਠਾਕ ਹੀ ਸਿਸਟਮ ਰਹਿੰਦਾ ਇਹਨਾਂ ਦਾ।
ਠੀਕ ਉਹ ਜੀ, ਅਸੀਂ ਭਾਜੀ ਉਹਨਾਂ ਨੂੰ ਪੁੱਛਿਆ ਤੇ ਤੁਹਾਨੂੰ ਉਹਨਾਂ ਨੇ ਦੱਸਤਾ ਕੀ ਬੈਨੀਫਿਟ ਹੈ। ਤੇ ਜਿੰਨਾ ਵੀ ਕੋਈ ਛੋਟਾ ਮੋਟਾ ਬਿਜ਼ਨਸ ਕਰਨਾ ਏ ਤੇ ਉਹ ਇਹ ਜ਼ਰੂਰ ਕਰ ਸਕਦਾ ਏ, ਭਾਵੇਂ ਤਿੰਨ ਚਾਰ ਲੇਲੀ ਰੱਖ ਕੇ, ਭਾਵੇਂ ਪੰਜ ਸੱਤ ਬੱਕਰੀਆਂ ਰੱਖ ਕੇ ਬਿਜ਼ਨਸ ਤੇ ਸ਼ੁਰੂ ਸ਼ੁਰੂਆਤ ਹੁੰਦੀ ਆ। ਤੇ ਅੱਜ ਇਹ ਇੱਕ ਇੱਕ ਬੱਕਰੀ ਘੱਟੋ ਘੱਟ ਤੀਹ ਤੀਹ ਹਜ਼ਾਰ ਦੀ ਬੱਕਰੀ ਆ ਤੇ ਬਹੁਤ ਹੀ ਵਧੀਆ ਮੈਨੂੰ ਤੇ ਬਿਜ਼ਨਸ ਲੱਗਾ ਹੈ। ਤੇ ਤੁਸੀਂ ਵੀਡੀਓ ਵਿੱਚ ਦੱਸਿਓ ਜੇ ਤੁਸੀਂ ਇਹ ਬਿਜ਼ਨਸ ਕਰਨਾ ਚਾਹੁੰਦੇ ਹੋ ਜਾਂ ਨਹੀਂ ਕਰਨਾ ਚਾਹੁੰਦੇ, ਤੇ ਤੁਹਾਨੂੰ ਉਹਦੇ ਬਾਰੇ ਜਿੰਨੇ ਵੀ ਕਿਸੇ ਨੇ ਕਾਲ ਕਰਨੀ ਹੋਏਗੀ ਵੀ ਪੁੱਛ ਸਕਦਾ ਕਿ ਕੀ ਫੀਡ ਖਾਂਦੇ ਨੇ ਜਾਂ ਕੀ ਖੁਰਾਕ ਇਹਨਾਂ ਦੀ ਜਾਂ ਕਿੰਨੇ ਵਜੇ ਇਹਨਾਂ ਨੂੰ ਕੀ ਹਿਸਾਬ ਕਿਤਾਬ ਹੈ, ਕਿਵੇਂ ਇਹਨਾਂ ਨੂੰ ਸਾਰਾ ਕੁਝ ਦੱਸਿਆ ਜਾਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਰੂਰ ਲਾਈਕ ਕਰਿਓ ਤੇ ਦੱਸਿਓ ਕਿਵੇਂ ਵੀਡੀਓ ਲੱਗੀ ਹੈ। ਤੇ ਦੇਖੋ ਭਾਜੀ ਹੁਣਾਂ ਦੇ ਤੇ ਨਿੱਕੇ ਬਿਜ਼ਨਸ ਤੋਂ ਕਿੱਡਾ ਵੱਡਾ ਬਿਜ਼ਨਸ ਕਰ ਲਿਆ ਤੇ ਬੱਕਰੀਆਂ ਹੋਰ ਵਧਾਈ ਜਾਂਦੇ ਨੇ। ਤੇ ਜਰੂਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਵਾਰ ਦੱਸਿਓ।
ਅਜੇ ਭਾਜੀ ਆਪਾਂ ਸ਼ੈੱਡ ਪਾਣੀ ਉਹ ਪਰਲੀ ਸਾਈਡ ਸ਼ੈੱਡ ਪਾਣੀ ਆ ਅਸੀਂ।
ਹਾਂਜੀ, ਆਹ ਦੇਖੋ ਜੀ ਸ਼ੈੱਡ ਦੇ ਵਾਸਤੇ ਆਹ ਸ਼ੈੱਡ ਸਿੰਪਲ ਜੀ ਪਾਈ ਹੋਈ ਹੈ ਇੱਕ।
ਨਹੀਂ ਨਹੀਂ, ਅਜੇ ਆਈਟਮ ਸਟਾਈ ਆਪਾਂ ਨਵੀਂ ਸ਼ੈੱਡ ਬਣਾਉਣੀ ਆ ਅਸੀਂ।
ਹਾਂਜੀ ਹਾਂਜੀ ਹਾਂਜੀ
ਮਤਲਬ ਵੱਡੇ ਪੱਧਰ ਤੇ ਕੰਮ ਕਰਾਂਗੇ, ਚਾਰ ਪੰਜ ਸੌ ਬੱਕਰੀ ਦਾ ਸਟਾਰਟ ਕਰਾਂਗੇ ਕੰਮ।
ਹਾਂਜੀ ਹਾਂਜੀ, ਮਤਲਬ ਚਾਰ ਪੰਜ ਸੌ ਬੱਕਰੀ ਦਾ ਹੋ ਜਾਏਗਾ। ਦੇਖੋ ਜੀ, ਦੋ ਬੱਕਰੀਆਂ ਸਟਾਰਟ ਕੀਤੀ, ਇਸ ਟਾਈਮ ਇਹਨਾਂ ਕੋਲੋਂ ਪੱਚੀ ਤੀਹ ਬੱਕਰੀਆਂ ਹੋ ਗਈਆਂ ਨੇ, ਕੁਝ ਅੰਦਰ ਉਧਰ ਬੰਨੀਆਂ ਹੋਈਆਂ ਨੇ। ਤੇ ਗਾਂਹ ਗਾਂਹ ਇਹਨਾਂ ਨੇ ਚਾਰ ਪੰਜ ਸੌ ਬੱਕਰੀ ਦੇ ਕਰੋੜਾਂ ਦਾ ਬਿਜ਼ਨਸ ਕਰਨਾ ਹੈ। ਤੇ ਜਰੂਰ ਤੁਸੀਂ ਇਦਾਂ ਦਾ ਬਿਜ਼ਨਸ ਕਰੋ, ਇਦਾਂ ਦੇ ਕੰਮ ਕਰੋਗੇ ਜਿਹਦੇ 'ਚ ਬੈਨੀਫਿਟ ਹੋਵੇ। ਤੇ ਜਰੂਰ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਆਹ ਬੱਕਰਾ ਦੇਖੋ ਜੀ ਕਿੰਨਾ ਵਧੀਆ, ਇਹਦੇ ਮੈਂ ਕਹਿੰਦਾ ਨਜ਼ਾਰੇ ਲੱਗੇ ਪਏ ਆ। ਤੇ ਇੱਕ ਵਾਰੀ ਜਰੂਰ ਤੁਸੀਂ ਚੈੱਕ ਕਰਿਓ ਚੀਜ਼। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਪੱਕਾ ਕਰਿਆ ਕਰੋ ਜੀ।